6 ਦਿਨ ਦੇ ਵਿੱਚ ਉਹਨੂੰ ਛੱਡਣ ਦੀ ਗੱਲ ਕਹੀ ਹੈ ਕਿ ਜਿਹੜੀ ਵੀ ਕਾਨੂੰਨੀ ਪ੍ਰਕਿਰਿਆ ਅਸੀਂ ਕਰਕੇ ਪਰਚੇ ਡਿਸਚਾਰਜ ਕਰਕੇ ਛੱਡ ਦਿੱਤਾ ਜਾਵੇ। ਅੱਜ 3 10 ਤਰੀਕ ਤੱਕ ਇਹਨਾਂ ਨੇ ਸਮਾਂ ਮੰਗਿਆ। ਲਿਖਤੀ ਤੌਰ ਦੇ ਉੱਤੇ ADGP ਵੱਲੋਂ, DIG ਵੱਲੋਂ, IG ਵੱਲੋਂ ਲਿਖਤੀ ਤੌਰ ਦੇ ਉੱਤੇ ਦੋਨਾਂ ਤਰ੍ਹਾਂ ਦੀ ਬੈਠ ਕੇ ਲਿਖਤੀ ਸਹਿਮਤੀ ਹੋਈ ਹੈ। ਉਹ ਲਿਖਤੀ ਦੇ ਕੇ ਗਏ ਆ, ਬੋਲ ਕੇ ਵੀ ਗਏ ਆ ਕਿ ਅਸੀਂ 10 ਤਰੀਕ ਤੱਕ ਉਹਨੂੰ ਭਾਨੇ ਨੂੰ ਜਿਹੜਾ ਬਿਨਾਂ ਸ਼ਰਤ ਉਹ ਛੱਡ ਰਹੇ ਆ।
ਇੰਨੇ ਦਿਨਾਂ ਦਾ ਸਮਾਂ ਕਿਉਂ ਲੱਗਦਾ ਹੈ?
ਉਹਦੇ 'ਚ ਅਸੀਂ ਇਹ ਗੱਲ ਵੀ ਕੀਤੀ ਸੀ, ਨੌਜਵਾਨਾਂ ਦਾ ਵੀ ਇਹ ਸਵਾਲ ਸੀ, ਅਸੀਂ ਵੀ ਕਹਿੰਦੇ ਸੀ ਵੀ ਅੱਜ ਹੀ ਕਿਉਂ ਨਹੀਂ, ਤੁਸੀਂ ਅੱਜ ਹੀ ਰੁੱਕਾ ਭੇਜੋ, ਛੱਡ ਦਿਓ। ਉਹ ਕਹਿੰਦੇ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਅੱਜ ਹੀ ਛੱਡ ਦਿੰਦੇ, ਮਦਈ ਨੇ ਪ੍ਰਾਈਵੇਟ ਬੰਦੇ ਕਿਸੇ ਨੇ ਜਿਹਦੀ ਚੈਨੀ ਖੜੇ ਤਾਂ ਇਹਨਾਂ ਨਹੀਂ ਕੀਤੇ ਨੇ ਨਾ, ਚਾਹੇ ਉਹ ਚੈਨੀ ਖੋਹਣ ਦਾ ਪਰਚਾ ਪਾਇਆ, ਚਾਹੇ ਉਹ ਫਰੋਤੀ ਦਾ ਪਾਇਆ, ਉਹਨਾਂ ਵੱਲੋਂ ਦਰਖਾਸਤਾਂ ਦਵਾ ਕੇ ਮੰਨ ਲਓ ਇਹ ਡਿਸਚਾਰਜ ਹੋਣੇ ਆ ਪਰਚੇ। ਉਹ ਸਾਰੀ ਪ੍ਰਕਿਰਿਆ ਦੇ ਵਿੱਚ ਲਿਆ ਕੇ ਇਹਨਾਂ ਨੂੰ ਆਹ ਦਿਨ ਤਾਂ ਇਹਨਾਂ ਨੇ ਮੰਗਿਆ। ਕੋਈ ਗੱਲ ਨਹੀਂ, ਜੇ ਇਹ ਬੇਵਫਾਈ ਕਰਦੇ ਆ, ਭਰੋਸਾ ਤੋੜਦੇ ਆ, ਨਹੀਂ ਗੱਲ ਤੇ ਉਤਰਦੇ, ਫਿਰ ਕਿਹੜਾ ਅਸੀਂ ਕਿਤੇ ਚਲੇ ਗਏ ਆ। ਦੇਖੋ ਆਪਣਾ 29 ਨੂੰ ਵੱਡਾ ਇਕੱਠ ਹੋਇਆ, ਪਰ ਇਹਨਾਂ ਦਾ ਇੱਕ ਅੱਜ ਵਹਿਮ ਤੋੜਤਾ, ਭਰਮ ਤੋੜਤਾ, ਇੱਕ ਜਿਹੜਾ ਭੁਲੇਖਾ ਪਾਲ ਲਿਆ ਸੀ ਸਰਕਾਰ ਨੇ ਕਿ ਅਸੀਂ 1 ਤਰੀਕ ਨੂੰ ਮਾਨ ਸਾਹਿਬ ਦਾ ਪ੍ਰੋਗਰਾਮ ਜਿਹੜਾ ਉਹ ਬਿਲਕੁਲ ਹੀ ਫਲਾਪ ਕਰਤਾ ਸੀਗਾ, ਪਰ ਉਹਨੂੰ ਲੱਗਦਾ ਸੀ ਵੀ ਐ ਨੌਜਵਾਨੀ ਆਉਣੀ ਨਹੀਂ। ਬਥੇਰੀਆਂ ਰੋਕਾਂ ਲਾਈਆਂ, ਬਥੇਰੇ ਡਰਾਵੇ, ਰਾਤ ਬੋਹੇ ਕੱਲ੍ਹ ਲੰਗਰ ਤਿਆਰ ਕਰਦੇ ਬੋਹੇ ਗੁਰੂ ਘਰ ਦੇ ਵਿੱਚ 4 ਸਿੰਘ ਇਹਨਾਂ ਨੇ ਕੁੱਟੇ ਆ ਪੁਲਿਸ ਨੇ। ਇਹਨਾਂ ਨੇ ਬੀਬੀਆਂ ਨੂੰ ਵੀ ਬੁਰਾ ਭਲਾ ਕਿਹਾ, ਇਹਨਾਂ ਨੇ ਇੱਥੋਂ ਤੱਕ ਵੀ ਨੌਜਵਾਨਾਂ ਨੂੰ ਫੋਨ ਕਰਕੇ ਡਰਾਇਆ ਵੀ ਹੈ, ਘਰਾਂ 'ਚ ਨਜ਼ਰਬੰਦ ਵੀ ਕੀਤਾ, ਅੱਜ ਨੌਜਵਾਨਾਂ ਨੇ ਡਾਂਗਾਂ ਵੀ ਮਾਰੀਆਂ, ਪੱਤਰਕਾਰਾਂ ਦੇ ਮੋਬਾਈਲ ਵੀ ਭੰਨੇ ਆ, ਬਹੁਤ ਕੁਝ ਕੀਤਾ ਅੱਜ ਪੁਲਿਸ ਨੇ। ਪਰ ਮੈਂ ਕਹਿੰਦਾ ਇੰਨੇ ਜ਼ਬਰ ਦੇ ਵਿੱਚ ਵੀ ਸਾਡੇ ਨੌਜਵਾਨ ਡੋਲੇ ਨਹੀਂ, ਪਰਵਾਹ ਨਹੀਂ ਕੀਤੀ, ਜ਼ਬਰ ਦਾ ਮੂੰਹ ਤੋੜ ਜਵਾਬ ਦਿੱਤਾ, ਹੰਕਾਰ ਨੂੰ ਤੋੜਿਆ। ਹੰਕਾਰ ਨੂੰ ਅਸੀਂ ਕਹਿੰਦੇ ਹਾਂ ਮਾਰ ਹੁੰਦੀ ਆ, ਇਹ ਹੰਕਾਰ ਦੇ ਉੱਤੇ ਅੱਜ ਜਿੱਤ ਹੈ ਸੱਚਾਈ ਦੀ, ਇਹ ਜਿੱਤ ਹੈ ਪੰਜਾਬ ਦੇ ਲੋਕਾਂ ਦੀ। ਮੈਂ ਇੱਕ ਮਿੰਟ ਬਾਈ, ਮੈਂ ਧੰਨਵਾਦ ਕਰਨਾ ਚਾਹੁੰਦਾ। ਦੇਖੋ ਇਹ ਉਹ ਨੌਜਵਾਨੀ ਆ, ਮੈਂ ਹਮੇਸ਼ਾ ਇਹਨਾਂ ਨੂੰ ਕਹਿਣਾ ਵੀ ਭਾਈ ਤੁਸੀਂ ਉਹ ਫੋਰਸਾਂ ਜਿਹੜੀਆਂ ਜਿੱਤ ਵੱਲ ਲੈ ਕੇ ਜਾਂਦੀਆਂ, ਚਾਹੇ ਦਿੱਲੀ ਅਸੀਂ ਗਏ ਤਾਂ ਇਹੀ ਫੋਰਸਾਂ ਸੀ, ਅੱਜ ਵੀ ਇਹੀ ਫੋਰਸਾਂ ਨੇ। ਬਸ ਜਾਬਤੇ ਤੋਂ ਕੰਮ ਲਿਆ ਕਰੋ, ਸਬਰ ਤੋਂ ਕੰਮ ਲਓ। ਕਈ ਵਾਰੀ ਸਾਡੇ ਤੇ ਇਲਜ਼ਾਮ ਇਹ ਲੱਗਦਾ ਵੀ ਇਹ ਭੜਕਾਹਟ ਵਾਲੀ ਕਾਰਵਾਈ ਕਰ ਜਾਂਦੇ ਆ ਜੀ, ਇਹ ਹੁੱਲੜਬਾਜ਼ ਨੇ ਜੀ, ਇਹ ਮਾਹੌਲ ਖਰਾਬ ਕਰ ਦਿੰਦੇ ਆ। ਤਾਂ ਪਰ ਅੱਜ ਨੌਜਵਾਨਾਂ ਨੇ ਦਿਖਾਤਾ ਕਿ ਅਸੀਂ ਹਰ ਤਰੀਕੇ ਦਾ ਜਵਾਬ ਦੇਣ ਨੂੰ ਤਿਆਰ ਹਾਂ। ਸਾਡੇ ਕੋਲੇ ਮੀਰੀ ਦਾ ਸਿਧਾਂਤ ਵੀ ਹੈ, ਪੀਰੀ ਦਾ ਸਿਧਾਂਤ ਵੀ ਹੈ। ਤੋ ਧੰਨਵਾਦ ਬਾਈ, ਮੈਂ ਦਿਲੋਂ ਧੰਨਵਾਦ ਕਰਦਾ ਹੱਥ ਬੰਨ੍ਹ ਕੇ ਨੌਜਵਾਨਾਂ ਦਾ, ਮੈਂ ਕਦਰਦਾਨ ਆ। ਇੱਕ ਭੈਣ ਸਾਡੀ ਮੱਲ ਵਾਲੇ ਪਿੰਡ ਤੋਂ, ਬਠਿੰਡੇ ਤੋਂ ਪਰੇ ਪਿੰਡ ਆ ਮੱਲ ਵਾਲਾ, ਉੱਥੋਂ ਕੱਲੀ ਆਈ ਆ ਬੱਸ ਚੜ੍ਹ ਕੇ ਵਿਚਾਰੀ। ਮੈਂ ਕਹਿੰਦਾ ਕਿਹੜਾ ਜ਼ਿਲ੍ਹਾ ਪੰਜਾਬ ਦਾ, ਰਾਜਸਥਾਨ, ਕਰਨਾਲ, ਇੱਧਰੋਂ ਹੋਰ ਹਰਿਆਣੇ ਦੇ ਵਿੱਚੋਂ ਦਿੱਲੀ ਤੱਕ ਦੇ ਨੌਜਵਾਨ ਜਿੱਥੇ ਆਏ ਆ। ਸੋ ਇਹ ਜਿਹੜੀ ਗੱਲ ਇਕੱਲੇ BhanaSidhu ਦੀ ਨਹੀਂ ਆ, ਗੱਲ ਹੈ ਜ਼ਬਰ ਦੇ ਖਿਲਾਫ, ਗੱਲ ਹੈ ਜ਼ੁਲਮ ਦੇ ਖਿਲਾਫ, ਗੱਲ ਜਿਹੜੀ ਆਵਾਜ਼ ਉੱਠੀ ਹੈ, ਜਿਹੜੀ ਆਵਾਜ਼ ਨੂੰ ਦੱਬਣ ਨੂੰ ਫਿਰਦੇ ਆ ਕਿ ਅਸੀਂ ਕਿਸੇ ਮੀਡੀਆ ਨੂੰ ਦੱਬ ਲਾਂਗੇ, ਕਿਸੇ ਅਸੀਂ ਨੌਜਵਾਨ ਦੇ ਪਰਚੇ ਪਾ ਕੇ ਦੱਬ ਲਾਂਗੇ, ਉਹ ਆਵਾਜ਼ ਦੱਬੀ ਨਹੀਂ ਜਾਣੀ।
ਲੱਖੇ ਭਾਈ, ਤੁਸੀਂ ਕਹਿ ਰਹੇ ਹੋ ਮਦਈ ਪੁਲਿਸ ਨਹੀਂ ਹੈਗੀ, ਕਿ ਇੰਨਾ ਪੋਸੀਬਲ ਹੋਏਗਾ ਜਿਹੜੇ ਏਜੰਟਾਂ ਨੇ, ਜਿਨ੍ਹਾਂ ਨੇ ਕਾਰਵਾਈਆਂ ਕਰਵਾਈਆਂ ਨੇ, ਉਹਨਾਂ ਨੂੰ ਮਨਾਉਣਾ ਸੌਖਾ ਹੋਏਗਾ ਕਿ ਇਹ ਕਾਰਵਾਈ ਨਾ ਕਰੋ, ਆਪਦੇ ਜਿਹੜੀਆਂ FIR ਨੇ ਉਹ ਵਾਪਸ ਲਓ?
ਦੇਖੋ ਜਿਹੜੇ ਖਾਸ ਤੌਰ ਤੇ ਇਸ ਤਰ੍ਹਾਂ ਦੇ ਮੁਕੱਦਮੇ ਹੁੰਦੇ ਨੇ, ਜਿਹੜੀਆਂ ਦਰਖਾਸਤਾਂ ਹੁੰਦੀਆਂ ਨੇ 420 ਦੀਆਂ, 420 ਦੀ ਦਰਖਾਸਤ ਦੇ ਵਿੱਚ ਸਿੱਧਾ ਮੁਕੱਦਮਾ ਦਰਜ ਨਹੀਂ ਹੁੰਦਾ, ਉਹ 'ਚ ਪੜਤਾਲ ਹੁੰਦੀ ਹੈ। ਪਰ ਇਹਨਾਂ ਨੇ ਕੀ ਕੀਤਾ ਹੋਇਆ? ਸਿੱਧੇ ਮੁਕੱਦਮੇ ਪਾਏ ਆ। ਕਿਸੇ ਨੇ ਦਰਖਾਸਤ ਦਿੱਤੀ ਵੀ ਭਾਨੇ ਨੇ 10,000 ਰੁਪਇਆ ਮੰਗ ਲਿਆ, ਦੇ ਦਿਓ ਪਰਚਾ। ਭਾਨੇ ਨੇ ਚੈਨੀ ਖੋਹ ਲਈ, ਦੇ। ਹੈ ਤਾਂ ਸਰਕਾਰ ਦੀ ਖੜੇ ਕੀਤੇ ਹੋਏ ਸੀ ਨਾ ਬੰਦੇ ਤਾਂ। ਇਹ ਕਿਹੜਾ ਕੋਈ ਇਹ ਆਪਣਾ ਕੋਈ ਆਪ ਉੱਠ ਕੇ ਆਏ ਸੀ? ਉਹ ਸਰਕਾਰ ਨੇ ਖੜੇ ਕੀਤੇ ਸੀ ਕਿਸੇ ਤਰੀਕੇ ਨਾਲ ਭਾਨੇ ਨੂੰ ਦੱਬਣ ਦੇ ਲਈ, ਉਹਦੀ ਆਵਾਜ਼ ਦੱਬਣ ਦੇ ਲਈ। ਜੋ ਭਾਨਾ ਬੇਬਾਕੀ ਨਾਲ ਬੋਲਦਾ, ਉਹਦੇ ਜ਼ੁਲਮ ਢਾਇਆ ਗਿਆ। ਅਸੀਂ ਵਾਰ-ਵਾਰ ਇਹ ਗੱਲ ਕਰਦੇ ਹਾਂ।